ਦੇਖ ਸਕਦੇ ਹੋ ਰੌਣਕਾਂ ਤੁਸੀਂ। ਅਸੀਂ ਆਪ ਜੀ ਨੂੰ ਦੱਸ ਦਈਏ ਕਿ ਜੋ ਰੱਖੜੀ ਦਾ ਤਿਉਹਾਰ ਹੈ, ਉਹ ਹਰ ਸਾਲ ਸਾਉਣ ਮਹੀਨੇ ਦੀ ਪੂਰਨਮਾਸ਼ੀ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਇਸ ਵਾਰ ਵੀ ਜੋ ਬੜੇ ਇੱਕ ਸੰਯੋਗ ਬਣੇ ਹੋਏ ਹੈ, ਬਹੁਤ ਹੀ ਜ਼ਬਰਦਸਤ ਸੰਯੋਗ ਨੇ, ਕਿਉਂਕਿ ਸੋਮਵਾਰ ਦਾ ਦਿਨ ਹੈ ਤੇ ਆਖਰੀ ਸੋਮਵਾਰ ਵੀ ਹੈ ਤੇ ਪੰਜਵਾਂ ਸੋਮਵਾਰ ਹੈਗਾ, ਜਿਸ ਕਰਕੇ ਜੋ ਰੱਖੜੀ ਦੇ ਤਿਉਹਾਰ ਦੀ ਮਹੱਤਤਾ ਹੋਰ ਵੀ ਇੱਥੇ ਵੱਧ ਗਈ ਹੈ, ਕਿਉਂਕਿ ਪੰਜਵਾਂ ਸੋਮਵਾਰ ਬਹੁਤ ਰੇਅਰ ਆਉਂਦਾ ਤੇ ਉਹ ਵੀ ਸਾਉਣ ਮਹੀਨਾ ਜੋ ਸ਼ੁਰੂ ਹੋਇਆ, ਉਹ ਵੀ ਸੋਮਵਾਰ ਤੋਂ ਹੀ ਸ਼ੁਰੂ ਹੋਇਆ ਤੇ ਸੋਮਵਾਰ ਨੂੰ ਹੀ ਉਸ ਦੀ ਸਮਾਪਤੀ ਹੋ ਰਹੀ ਹੈ। ਤੇ ਜੋ ਸਾਵਣ ਦਾ ਜੋ ਮਹਾ ਸੋਮਵਾਰ ਕਿਹਾ ਜਾ ਸਕਦਾ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਬੜੇ ਜ਼ੋਰ ਸ਼ੋਰ ਢੰਗ ਦੇ ਨਾਲ ਖਰੀਦਦਾਰੀ ਹੋ ਰਹੀ ਹੈ ਇੱਥੇ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਰੱਖੜੀ ਦਾ ਤਿਉਹਾਰ ਹੈ, ਇਸ ਸਮੇਂ ਜੋ ਸਮਾਂ ਹੈਗਾ, ਉਹ ਐਤਵਾਰ ਰਾਤ ਨੂੰ ਸ਼ੁਰੂ ਹੋ ਰਿਹਾ। ਜੋ ਭੱਦਰਾ ਹੈਗੀ ਆ, ਉਹ 2:21 ਮਿੰਟ ਐਤਵਾਰ ਤੋਂ ਸ਼ੁਰੂ ਹੋ ਰਹੀ ਤੜਕੇ ਤੋਂ, ਤੇ ਜੋ ਕਿ ਸੋਮਵਾਰ 19 ਤਰੀਕ ਨੂੰ ਸੋਮਵਾਰ ਨੂੰ ਉਹ ਰਹੇਗੀ 1:30 ਮਿੰਟ ਤੱਕ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਭੱਦਰਾ ਮੰਨੀ ਜਾਂਦੀ ਹੈ, ਜੋ ਕਿ ਸ਼ਨੀ ਦੇਵ ਦੀ ਭੈਣ ਤੇ ਸੂਰਜ ਦੇਵ ਦੀ ਪੁੱਤਰੀ ਮੰਨੀ ਜਾਂਦੀ ਹੈ, ਤੇ ਸ਼ਨੀ ਦੇਵ ਵਰਗਾ ਕਰੂਰ ਸੁਭਾਅ ਹੋਣ ਕਾਰਨ ਹੀ ਇਸ ਭੱਦਰਾ ਦੇ ਸਮੇਂ ਦੇ ਵਿੱਚ ਜੋ ਰੱਖੜੀ ਦਾ ਤਿਉਹਾਰ ਭੈਣਾਂ ਵੱਲੋਂ ਨਹੀਂ ਮਨਾਇਆ ਜਾਂਦਾ, ਉਸ ਦਾ ਨਿਸ਼ੇਧ ਹੈ। ਹਾਲਾਂਕਿ ਸੋਮਵਾਰ ਦੇ ਦਿਨ ਆਉਣ ਕਰਕੇ ਇਸ ਨੂੰ ਜੋ ਪਰਉਪਕਾਰ ਨਹੀਂ ਮੰਨਿਆ ਗਿਆ, ਪਰ ਫਿਰ ਵੀ ਜੋ ਕਹਿ ਸਕਦੇ ਆ ਕਿ ਵੀ ਇਹ ਤਿਉਹਾਰ ਹੈ, ਉਹ ਭੈਣਾਂ ਨੂੰ ਆਪਣੇ ਭਰਾਵਾਂ ਦੇ ਰੱਖੜੀ ਸੋਮਵਾਰ ਵਾਲੇ ਦਿਨ 1:30 ਵਜੇ ਤੱਕ, 1:30 ਮਿੰਟ ਤੱਕ ਨਹੀਂ ਬੰਨ੍ਹਣੀ ਚਾਹੀਦੀ। ਤੇ ਦੇਖ ਸਕਦੇ ਹੋ ਤੁਸੀਂ, ਭੈਣਾਂ ਬਹੁਤ ਹੀ ਉਤਸ਼ਾਹ ਨਾਲ ਜੋ ਖਰੀਦਦਾਰੀ ਕਰ ਰਹੀਆਂ ਨੇ ਰੱਖੜੀ ਦੀ। ਤੇ 1:30 ਮਿੰਟ ਦੁਪਹਿਰ ਤੋਂ ਬਾਅਦ ਜੋ ਰੱਖੜੀ ਦਾ ਸਮਾਂ ਹੈਗਾ, ਉਹ 8:30 ਵਜੇ ਤੱਕ ਸ਼ੁਭਦਾਈ ਮੰਨਿਆ ਗਿਆ, ਸ਼ਾਮ ਦੇ 8:30 ਵਜੇ ਤੱਕ। 8:30 ਵਜੇ ਪੰਚਕ ਲੱਗ ਰਹੀ ਹੈ ਜੀ, ਫਿਰ ਨੋਟ ਕਰ ਲਓ, ਪੰਚਕਾਂ ਲੱਗ ਰਹੀਆਂ। ਤੇ ਇਸ ਕਰਕੇ ਜਿਹੜਾ ਰੱਖੜੀ ਦਾ ਬਿਹਤਰੀਨ ਸਮਾਂ ਹੈਗਾ, ਸ਼ੁਭ ਸਮਾਂ ਹੈਗਾ, ਉਹ 1:30 ਮਿੰਟ ਤੋਂ ਲੈ ਕੇ 8:30 ਵਜੇ ਤੱਕ ਸੋਮਵਾਰ ਨੂੰ ਤੁਸੀਂ ਦੁਪਹਿਰੇ 1:30 ਤੋਂ ਲੈ ਕੇ 8:30 ਵਜੇ ਤੱਕ ਤੁਸੀਂ ਮਨਾ ਸਕਦੇ ਹੋ। ਤੇ ਦੇਖ ਸਕਦੇ ਹੋ, ਬਹੁਤ ਹੀ ਜ਼ਬਰਦਸਤ ਖਰੀਦਦਾਰੀ ਹੋ ਰਹੀ ਹੈ। ਤੇ ਇਹ ਸ਼ੁਭ ਸਮਾਂ ਆਪ ਜੀ ਨੂੰ ਦੱਸਿਆ ਸੀ। ਤੇ ਇਸ ਸਮੇਂ ਕਾਫੀ ਜੋ ਸੰਯੋਗ ਵੀ ਬੜੇ ਸ਼ੁਭ ਬਣ ਰਹੇ ਨੇ। ਕੀ ਹਾਲ ਹੈ ਜੀ? ਹਾਂਜੀ, ਖਰੀਦਦਾਰੀ ਕਰਨ ਆਏ ਜੀ?
ਹਾਂਜੀ, ਹਾਂਜੀ।
ਇਹ ਰੱਖੜੀਆਂ ਖਰੀਦੀਆਂ ਫਿਰ?
ਬੜੀ ਰੌਣਕ ਹੈ ਜੀ।
ਅੱਛਾ, ਅੱਛਾ, ਭਾਬੀ ਨੂੰ ਲੈ ਕੇ ਆਏ ਜੀ?
ਹਾਂਜੀ, ਹਾਂਜੀ।
ਫਿਰ ਭਾਬੀ, ਕੱਲ੍ਹ ਨੂੰ ਜਾਓਗੇ ਭਰਾ ਦੇ ਰੱਖੜੀ ਬੰਨ੍ਹਣ?
ਹਾਂਜੀ।
ਕਹਿੰਦੇ ਸ਼ੁਭ ਸਮਾਂ 1:30 ਮਿੰਟ ਤੋਂ ਲੈ ਕੇ 8:30 ਵਜੇ ਤੱਕ ਹੈ। ਤੁਸੀਂ ਕਿਹੜੇ ਟਾਈਮ 'ਚ ਬੰਨ੍ਹੋਗੇ?
ਉਹੀ ਟਾਈਮ ਬੰਨ੍ਹੂਗੇ ਜੀ, ਜਿਹੜਾ ਸ਼ੁਭ ਹੋਊਗਾ। ਸ਼ੁਭ ਹੋਊਗਾ ਜਿਹੜਾ, ਉਹੀ ਟਾਈਮ ਬੰਨ੍ਹੂਗੇ।
1:30 ਤੋਂ ਬਾਅਦ ਹੀ ਬੰਨ੍ਹੋਗੇ, 8:30 ਵਜੇ। ਸਾਡੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਸਮੇਂ ਦਾ ਸਾਰਾ ਪਤਾ ਲੱਗ। ਕੀ ਕੀ ਲਿਆ ਵੀਰ ਵਾਸਤੇ, ਕਿਹੜੀ ਕਿਹੜੀ ਰੱਖੜੀ ਲਈਆਂ ਤੁਸੀਂ?
ਆਏ ਆ ਜੀ ਹਾਲੇ ਤਾਂ।
ਅਜੇ ਸ਼ਾਪਿੰਗ ਕਰਨ ਆਏ ਆ,
ਰਸ਼ ਮੇਲਾ ਬਹੁਤ ਭਰਿਆ ਹੋਇਆ ਹੈ ਜੀ।
ਸਹੀ ਗੱਲ ਹੈ। ਹਾਂ, ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਜੋ ਰੱਖੜੀਆਂ ਦਾ ਤਿਉਹਾਰ ਹੈ, ਉਸ ਨੂੰ ਲੈ ਕੇ ਪੂਰੀ ਗਹਿਮਾ ਗਹਿਮੀ ਹੈ। 1:30 ਮਿੰਟ ਦੁਪਹਿਰੇ ਸੋਮਵਾਰ ਤੋਂ ਲੈ ਕੇ 8:30 ਵਜੇ ਤੱਕ ਜੋ ਇਹ ਤਿਉਹਾਰ ਹੈ। ਸ਼ਿਵੀ ਅੰਦਰ ਦੇਖੀਏ ਕਿ ਉੱਧਰ ਜਾਣਾ। ਤੇ ਆਪ ਜੀ ਨੂੰ ਵਿਖਾ ਰਹੇ ਹਾਂ ਅਸੀਂ ਕੁਰਾਲੀ ਬਾਜ਼ਾਰ ਦਾ, ਬਹੁਤ ਬਹੁਤ ਜ਼ਿਆਦਾ ਭੀੜ ਹੈ। ਮੈਂ ਤਾਂ ਬਟੂਆ ਘਰੇ ਛੱਡ ਕੇ ਆਇਆ ਜੀ। ਤੇ ਇਸ ਤਰ੍ਹਾਂ 1:30 ਤੋਂ 8:30 ਵਜੇ ਤੱਕ ਦਾ ਜੋ ਸਮਾਂ ਹੈਗਾ, ਸੋਮਵਾਰ 1:30 ਮਿੰਟ ਤੋਂ ਦੁਪਹਿਰ 1:30 ਤੋਂ 8:30 ਵਜੇ ਤੱਕ ਦਾ ਜੋ ਸਮਾਂ, ਉਹ ਹੀ ਜੋ ਸ਼ੁਭ ਫਲਦਾਈ ਮੰਨਿਆ ਗਿਆ। ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਹਰ ਪ੍ਰਕਾਰ ਦੇ ਛੋਟੇ ਬੱਚੇ ਵੀ ਖਰੀਦਦਾਰੀ ਲਈ ਪਹੁੰਚੇ ਹੋਏ ਆ ਤੇ ਰੱਖੜੀ ਖਰੀਦੀ ਜਾ ਰਹੀ ਹੈ। ਲਗਭਗ ਸਾਰਾ ਸਟਾਲ ਇੱਥੇ ਖਾਲੀ ਹੋ ਚੁੱਕਿਆ। ਤੇ ਹਾਂਜੀ ਭਾਜੀ, ਕੀ ਹਾਲ ਹੈ ਜੀ?
ਬਸ ਵਧੀਆ ਸਰ।
ਰੱਖੜੀ ਲੈਣ ਆਏ ਹੋ?
ਹਾਂਜੀ, ਰੱਖੜੀ ਲੈਣ ਆਏ ਮਹਾਰਾਜ।
ਲੈਣ ਆਏ ਹੋਏ ਆ, ਕਿਆ ਬਾਤ ਹੈ। ਫਿਰ ਸਾਲਾ ਸਾਹਿਬ ਦੇ ਰੱਖੜੀ ਬਣਾਉਣ ਵਾਸਤੇ ਤਿਆਰੀ ਚੱਲ ਰਹੀ ਹੈ।
ਹੋਰ ਤਿਆਰੀ ਚੱਲ ਰਹੀ ਹੈ ਮਹਾਰਾਜ।
ਤੇ ਕਿਵੇਂ ਦੀ ਮੰਗ ਹੈ ਇਸ ਤਿਉਹਾਰ ਨੂੰ ਲੈ ਕੇ, ਭੈਣ ਭਰਾ ਦਾ ਤਿਉਹਾਰ ਹੈ?
ਇਹ ਬੜਾ ਬਹੁਤ ਮਤਲਬ ਉਤਸ਼ਾਹ ਨਾਲ ਮਨਾਇਆ ਜਾਂਦਾ ਵਾ ਤਿਉਹਾਰ ਜੀ ਇਹ।
ਜੀ।
ਮਤਲਬ ਹਰ ਭੈਣ ਨੂੰ ਮਤਲਬ ਖੁਸ਼ੀ ਹੁੰਦੀ ਹੈ ਵੀ ਮੈਂ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਹੈ।
ਹਾਂਜੀ, ਹਾਂਜੀ।
ਹੈ ਜੀ, ਮਤਲਬ ਇਸ ਟਾਈਮ ਇਹ ਸਭ ਤੋਂ ਵਧੀਆ ਤਿਉਹਾਰ ਹੈ ਜੀ। ਭੈਣ ਭਰਾਵਾਂ ਦਾ ਇੱਕ ਮਤਲਬ ਪਿਆਰ।
ਪਿਆਰ। ਇਹ ਆਪਸੀ ਜਿੱਥੇ ਹੁਣ ਦੂਰੀਆਂ ਵੱਧਦੀਆਂ ਜਾ ਰਹੀਆਂ, ਇਹ ਜਿਹੜੇ ਤਿਉਹਾਰ ਹੈ, ਰਿਸ਼ਤੇ
ਇਹ ਰਿਸ਼ਤਿਆਂ ਦੇ ਵਿੱਚ ਜਿਹੜੇ ਰਿਸ਼ਤੇ ਜੁੜਦੇ ਆ।
ਜੁੜਦੇ ਆ। ਕਿਆ ਬਾਤ, ਬਿਲਕੁਲ ਸਹੀ ਗੱਲ ਕਿਹਾ ਜੀ ਕਿ ਰਿਸ਼ਤੇ ਜੁੜਦੇ ਨੇ। ਓਕੇ ਜੀ। ਤੇ ਭਾਟੀਆ ਸਾਹਿਬ ਦੇ ਵੀ ਚੱਲ ਰਿਹਾ, ਉਹ ਦੇਖਦੇ ਆ। ਆਜੋ ਪਹਿਲਾਂ ਉੱਧਰ ਕਰ ਤੇ ਦਿਖਾ ਦਈਏ ਤੁਹਾਨੂੰ ਆਪ ਜੀ ਨੂੰ ਕਿ ਬਹੁਤ ਹੀ ਗੋਲ ਗੱਪੇ ਵਾਲੇ ਕੋਲ ਵੀ ਪੂਰਾ ਰਸ਼ ਹੈ ਜੀ। ਭੈਣਾਂ ਗੋਲ ਗੱਪੇ ਵੀ ਛਕ ਰਹੀਆਂ, ਦੇਖ ਸਕਦੇ ਹੋ ਤੁਸੀਂ, ਦਿਖਾਇਆ ਨੇੜੇ ਜਾ ਕੇ। ਤੇ ਦੇਖ ਸਕਦੇ ਹੋ ਤੁਸੀਂ, ਇਸ ਸਮੇਂ ਬਾਜ਼ਾਰ ਦੇ ਵਿੱਚ ਪੂਰੀ ਗਹਿਮਾ ਗਹਿਮੀ ਹੈ, ਰੌਣਕ ਹੈ ਤੇ ਪੂਰਾ। ਹਾਂਜੀ ਭਾਜੀ, ਕਿਵੇਂ ਦਾ ਰਿਹਾ ਤਿਉਹਾਰ ਅੱਜ? ਤਿਉਹਾਰ ਬਾਈ ਤੁਸੀਂ ਵੇਚਦੇ?
ਵਧੀਆ, ਵਧੀਆ ਰਿਹਾ।
ਬਹੁਤ ਵਧੀਆ ਰਿਹਾ। ਕਿੰਨੀ ਕੁ ਲੱਗਦਾ ਵੀ ਸਟਾਲ ਖਾਲੀ ਹੋਏ ਆ?
ਹਾਂਜੀ ਹਾਂ, ਬਹੁਤ ਫਰਕ ਹੈ।
ਬਹੁਤ ਫਰਕ ਹੈ। ਪਿਛਲੀ ਵਾਰ ਤਾਂ ਮੀਂਹ ਆ ਗਿਆ ਤਾ, ਐਤਕੀਂ?
ਐਤਕੀਂ ਠੀਕ ਹੈ ਜੀ।
ਠੀਕ ਹੈ ਜੀ, ਕਿਆ ਬਾਤ। ਐਤਕੀਂ ਕਹਿੰਦੇ ਠੀਕ ਹੈ ਸਾਰਾ, ਕੋਈ ਐਸੀ ਗੱਲ ਨਹੀਂ ਹੈਗੀ। ਤੇ ਦੇਖ ਸਕਦੇ ਹੋ ਤੁਸੀਂ, ਜੋ ਚਿਹਰੇ ਹੈ ਉਹ ਖਿਲਖਿਲਾ ਰਹੇ ਹੈ ਦੁਕਾਨਦਾਰਾਂ ਦੇ। ਇਸ ਸਮੇਂ ਪੂਰੀ ਰੌਣਕ ਹੈ। ਦਿਖਾਉਂਦੇ ਆ ਕੁਰਾਲੀ ਦੀ ਜੋ ਇੱਕ ਮਸ਼ਹੂਰ ਦੁਕਾਨ ਹੈ, ਬਿੱਲੂ ਦੀ ਹੱਟੀ, ਬਿੱਲੂ ਦੀ ਹੱਟੀ ਤੇ ਵੀ ਬਹੁਤ ਰੌਣਕ ਹੁੰਦੀ ਹੈ। ਹਾਂਜੀ, ਆਪ ਜੀ ਨੂੰ ਅਸੀਂ ਦੱਸ ਰਹੇ ਸੀਗੇ ਕਿ ਕਈ ਸ਼ੁਭ ਯੋਗ ਬਣ ਰਹੇ ਹੈ, ਜਿਸ ਦੇ ਵਿੱਚ ਅਸੀਂ ਕਹਿ ਲਈਏ ਰਵੀ ਯੋਗ ਹੈ, ਸੁਸ਼ਾਨ ਯੋਗ ਕਹਿ ਸਕਦੇ ਹਾਂ, ਲਕਸ਼ਮੀ ਨਾਰਾਇਣ ਯੋਗ ਤੇ ਹੋਰ ਕਾਫੀ ਯੋਗ ਇੱਥੇ ਅੱਜ ਕੱਲ ਨੂੰ ਸੋਮਵਾਰ ਵਾਲੇ ਦਿਨ, ਰੱਖੜੀ ਵਾਲੇ ਦਿਨ ਬਣ ਰਹੇ ਆ। ਤੇ ਜੀ ਇਹ ਦੇਖ ਸਕਦੇ ਹੋ, ਕੁਰਾਲੀ ਦੀ ਸਭ ਤੋਂ ਫੇਮਸ ਦੁਕਾਨ ਹੈ ਜੋ ਰੱਖੜੀਆਂ ਦੀ ਬਹੁਤ ਵੈਰਾਈਟੀ ਇੱਥੇ ਦੇਖ ਸਕਦੇ ਹੋ। ਅੰਦਰ ਗਾਹਕਾਂ ਦੀ ਭੀੜ ਵੀ ਦੱਸ ਸਕਦੀ ਹੈ। ਭੈਣਾਂ ਜੋ ਸ਼ਾਪਿੰਗ ਕਰਨ ਵਾਸਤੇ ਆਈਆਂ ਹੋਈਆਂ ਦੇਖ ਸਕਦੇ ਹੋ। ਤੇ ਸਾਡੇ ਬਿੱਲੂ ਦੀ ਹੱਟੀ ਤੇ ਇਸ ਸਮੇਂ ਤੁਹਾਨੂੰ ਦਿਖਾਉਂਦੇ ਆ ਕਿ ਬਹੁਤ ਜ਼ਿਆਦਾ ਵੈਰਾਈਟੀ। ਹੋਰ ਜੀ, ਕੀ ਹਾਲ ਚਾਲ ਹੈ? ਹੋਰ ਠੀਕ ਠਾਕ? ਤੇ ਬਹੁਤ ਜ਼ਿਆਦਾ ਵੈਰਾਈਟੀ, ਬੱਚਿਆਂ ਦੇ ਲਈ ਬਹੁਤ ਜ਼ਿਆਦਾ ਵੈਰਾਈਟੀ ਹੈ। ਘੜੀਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤੇ ਆ ਬੱਚਿਆਂ ਵਾਸਤੇ ਜੋ ਬਣੇ ਹੋਏ ਆ ਤੇ ਮੋਟੂ ਪਤਲੂ ਵਾਲੀਆਂ ਵੀ ਹੈਗੀਆਂ। ਕਾਫੀ ਵੈਰਾਈਟੀ ਇਸ ਵਾਰ ਇੱਥੇ ਦੇਖਣ ਨੂੰ ਮਿਲ ਰਹੀ ਹੈ। ਹੋਰ ਜੀ, ਕਿਹੜੀ ਕਿਹੜੀ ਵੈਰਾਈਟੀ ਹੈ ਪ੍ਰਧਾਨ ਜੀ? ਅੱਛਾ ਜੀ, ਹੋਰ ਜੀ, ਰੱਖੜੀ ਭਾਬੀ ਨੂੰ ਦਵਾਉਣੇ ਆ?
ਹਾਂ, ਨਹੀਂ, ਭਾਬੀ ਨੂੰ ਨਹੀਂ ਰੱਖੜੀ ਦੇ, ਬੇਟੀ ਨੂੰ ਦਿਵਾਣੇ ਆ।
ਅੱਛਾ, ਬੇਟੀ ਨੂੰ ਦਵਾਉਣਾ ਹੈ।
ਹਾਂ।
ਠੀਕ ਹੈ। ਤੇ ਹਾਂਜੀ, ਵੀਰੇ ਨੂੰ ਰੱਖੜੀ ਲੈਣ ਆਏ ਹੋ?
ਹਾਂਜੀ, ਹਾਂਜੀ।
ਕੀ ਕੀ ਲੈਣੀ ਹੈ ਰੱਖੜੀ, ਕਿਹੜੀ ਕਿਹੜੀ ਲਓਗੇ?
ਫਿਲਹਾਲ ਤਾਂ ਛੋਟਾ ਭਾਈ ਹੈ ਤਾਂ ਉਹਦੇ ਲਈ ਬੱਚਿਆਂ ਵਾਲੀ ਲਵਾਂਗੀ।
ਇਹ ਮੋਟੂ ਪਤਲੂ ਵਾਲੀਆਂ ਲਵੋਗੇ?
ਇੰਨਾ ਛੋਟਾ ਵੀ ਨਹੀਂ ਹੈ, 12 ਸਾਲ ਦਾ ਹੈ।
ਬੜਾ ਹੈ।
ਹਾਂਜੀ, ਹਾਂਜੀ।
ਤੇ ਕਿਵੇਂ ਦੀਆਂ, ਸਪੋਰਟੀ ਲੈਣੀਆਂ ਜਾਂ ਕਿਵੇਂ ਦੀਆਂ ਲਓਗੇ? ਇੱਕ ਬੜੀਆਂ ਬੜੀਆਂ ਫੁੱਲਾਂ ਵਾਲੀਆਂ ਆਉਂਦੀਆਂ।
ਫੁੱਲਾਂ ਵਾਲੀ ਲਵਾਂਗੀ।
ਫੁੱਲਾਂ ਵਾਲੀ ਲਓਗੇ, ਬੜੇ ਬੜੇ। ਭਾਬੀ, ਤੁਸੀਂ ਵੀ ਆਪਣੇ ਭਰਾ ਲਈ ਲਈਆਂ?
ਨਹੀਂ, ਮੈਂ ਤਾਂ ਬੇਟੀ ਵਾਸਤੇ ਆਈ।
ਅੱਛਾ, ਬੇਟੀ ਵਾਸਤੇ ਆਏ ਹੋ। ਇਹ ਜੀ ਦੇਖੋ, ਇੱਥੇ ਬਹੁਤ ਸਾਲਾਂ ਤੋਂ ਰਹਿ ਰਹੇ ਆ ਤੇ ਗੱਲ ਕਰਦੇ ਆ ਇਸ ਸਮੇਂ ਸਾਡੇ
980 ਆ ਤੁਹਾਡਾ ਗਿਫਟ ਹੈ ਜੀ। ਤੁਸੀਂ ਪੇਟੀਐਮ ਕਰੇ?
ਹਾਂਜੀ।
ਕਿੰਨੇ?
ਮੀਨੂ ਜੀ, ਕੀ ਹਾਲ ਹੈ ਜੀ?
ਪ੍ਰਾਈਸ ਲਿਖੀ ਹੋਈ ਹੈ, ਇਹ 50 ਵਾਲਾ ਹੈ।
ਮੀਨੂ ਜੀ, ਆਹ ਰੱਖੜੀ ਨੂੰ ਹਮੇਸ਼ਾ ਹੀ ਤੁਹਾਡੀ ਬਹਾਰ ਹੁੰਦੀ ਹੈ ਇੱਥੇ। ਕੋਈ ਗਿਫਟ ਵੀ ਦੇ ਰਹੇ ਸੀਗੇ, ਕੀ ਗਿਫਟ ਰੱਖੇ ਹੋਏ ਨੇ?
ਗਿਫਟ ਆਪਾਂ ਬਹੁਤ ਰੱਖੇ, 250 ਨਾਲ ਜਿਹੜਾ ਗਿਫਟ ਹੈ ਜੀ, ਉਹ ਵੀ ਰੱਖਿਆ ਆਪਾਂ ਨੇ।
250 ਕੀ ਗਿਫਟ ਹੈ?
250 ਨਾਲ ਆਪਾਂ ਨੇਲ ਪਾਲਿਸ਼ ਫ੍ਰੀ ਦੇ ਰਹੇ ਹਾਂ।
ਅੱਛਾ ਜੀ।
ਤੇ ਉਸ ਤੋਂ ਬਾਅਦ 500 ਵਾਲੇ ਨਾਲ, ਉਹਦੇ ਨਾਲ ਕਾਫੀ ਮੱਗ ਫ੍ਰੀ ਹੈ।
ਕੀ ਬਾਤ ਹੈ।
1000 ਦੇ ਨਾਲ ਆਪਣਾ ਕੱਪ, 6 ਕੱਪਾਂ ਸੈੱਟ ਹੈਗਾ, ਜਾਂ ਗਲਾਸ ਵਗੈਰਾ ਲੈ ਲਓ।
1000 ਦੇ ਰੱਖੜੀ
ਬਾਕੀ ਜਿਹੜੇ 2000 ਦਾ ਕੂਪਨ ਪਵਾਉਣਾ, ਕੂਪਨ ਲੈ ਲਓ। ਜਿਹਦਾ ਡਰਾਅ ਨਿਕਲ ਗਿਆ, ਉਹਨੂੰ 10,000 ਦਾ ਮੋਬਾਈਲ ਫ੍ਰੀ ਹੈ ਜਾਂ ਉਹਦਾ LED ਲੈ ਸਕਦਾ ਹੈ।
ਮਤਲਬ 2000 ਦੀਆਂ ਰੱਖੜੀਆਂ ਲਈਆਂ ਭੈਣਾਂ ਨੇ ਤਾਂ 10,000 ਦਾ ਮੋਬਾਈਲ ਤੁਹਾਨੂੰ ਮਤਲਬ ਕੂਪਨ
ਆਪਾਂ ਕੂਪਨ ਦਵਾਂਗੇ, ਜਿਹਦਾ ਕੂਪਨ ਨਿਕਲ ਗਿਆ ਉਹਨੂੰ 10,000 ਦਾ ਫੋਨ ਫ੍ਰੀ ਹੈ ਜਾਂ ਉਹਦਾ LED ਲੈ ਸਕਦਾ ਹੈ। ਜਿਹਦਾ ਨਹੀਂ ਨਿਕਲਣਗੇ, ਉਹਨਾਂ ਸਾਰਿਆਂ ਨੂੰ ਆਪਾਂ ਅਲੱਗ ਗਿਫਟ ਦੇਣਗੇ ਸਾਰਿਆਂ ਨੂੰ।
ਉਹਨਾਂ ਨੂੰ ਵੈਸੇ ਹੀ।
ਹਾਂਜੀ, ਇਸ ਟਾਈਮ ਘੱਟ ਤੋਂ ਘੱਟ 500 ਕੂਪਨ ਪੈ ਚੁੱਕੇ ਜੀ ਪਲੱਸ।
ਵਾਹ ਜੀ ਵਾਹ।
ਹਾਂਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਪਈ ਆ ਆਪਣੇ ਕੋਲ ਰੱਖੜੀ ਦੀ?
ਬੱਚੇ ਦੀ ਵੈਰਾਈਟੀ ਫੁੱਲ ਪਈ ਹੈ।
ਬੱਚੇ ਦੀ ਵੈਰਾਈਟੀ ਕੀ ਹੈ?
ਕੋਈ ਲਾਈਟ ਵਾਲੀ ਹੈਗੀ ਹੈ, ਮਿਊਜ਼ਿਕ ਵਾਲੀ ਹੈਗੀ ਹੈ, ਡੋਲਸ ਹੈਗੀ ਹੈ, ਨਿਊ ਬੋਰਨ ਬੱਚੇ ਦੀ ਹੈਗੀ ਹੈ, ਕੋਈ ਇਲੈਕਟ੍ਰੋਨਿਕਸ ਆਈਟਮਾਂ ਬਹੁਤ ਆਈਆਂ ਹੋਈਆਂ ਹੈ।
ਕਿਆ ਬਾਤ।
ਇਸ ਵਾਰ ਆਪਾਂ ਸਾਰੀ ਜਿਹੜੀ ਸ਼ਾਪਿੰਗ ਕੀਤੀ ਹੈ, ਸਾਰੀ ਬੰਬੇ ਦੀ ਕੀਤੀ ਹੈ।
ਅੱਛਾ ਜੀ।
ਨਾ ਆਪਾਂ ਲੁਧਿਆਣੇ ਗਏ ਹਾਂ, ਨਾ ਆਪਾਂ ਇਸ ਵਾਰ ਅੰਬਾਲੇ ਗਏ ਹਾਂ। ਸਾਰੀ ਬੰਬੇ ਡਿਜ਼ਾਈਨਿੰਗ ਹੈ, ਇੱਕ ਤੋਂ ਇੱਕ ਡਿਜ਼ਾਈਨ ਪਿਆ ਹੈ।
ਕਿਆ ਬਾਤ।
ਵੀ ਇਹ ਗਾਹਕ ਇਹ ਨਹੀਂ ਕਹੇ ਬਿੱਲੂ ਦੁਕਾਨ ਤੇ ਮੈਂ ਖਾਲੀ ਜਾ ਰਿਹਾ ਜਾਂ ਮੈਨੂੰ ਵੈਰਾਈਟੀ ਨਹੀਂ ਮਿਲੀ।
ਜਾਂ ਫਿਰ ਮੈਨੂੰ ਇਨਾਮ ਨਹੀਂ ਨਿਕਲਿਆ।
ਇਹ ਇਨਾਮ ਤਾਂ ਦੇਖੋ ਆਪਾਂ ਸਾਰਿਆਂ ਨੂੰ ਦੇਣਾ ਹੈ।
ਹਾਂਜੀ, ਹਾਂਜੀ, ਆਪਾਂ ਸਾਰਿਆਂ ਨੂੰ ਕੂਪਨ ਦੇ ਰਹੇ ਹਾਂ।
ਚਾਹੇ ਲਈ ਵੀ ਦੇ ਦੇਣੇ।
ਹਾਂਜੀ, ਹਾਂਜੀ, ਬਾਕੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਜਿਹੜਾ ਹਰ ਸਾਲ ਸਾਡਾ ਬਹੁਤ ਮਨੋਬਲ ਵਧਾਉਂਦੇ ਹੋ ਤੇ ਜਿਹੜਾ ਤੁਹਾਡਾ ਚੈਨਲ ਹੈ ਉਹ ਪੂਰੇ ਪੰਜਾਬ ਦੇ ਵਿੱਚ ਚੱਲਦਾ ਹੈ। ਅਸੀਂ ਕਹਿੰਦੇ ਵੱਧ ਤੋਂ ਵੱਧ ਤੁਸੀਂ ਤਰੱਕੀਆਂ ਕਰੋ ਤੇ ਨਾਲੇ ਤੁਹਾਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ, thank you ਜੀ। ਚਲੋ ਸਾਨੂੰ ਵੀ ਮੁਬਾਰਕਾਂ ਦਿੱਤੀਆਂ ਰਹਿੰਦੇ, ਪਰ ਪੱਤਰਕਾਰ ਨੂੰ ਮੁਬਾਰਕਾਂ ਘੱਟੇ ਮਿਲਦੀਆਂ ਵੈਸੇ। ਤੇ ਦੇਖ ਸਕਦੇ ਹੋ ਤੁਸੀਂ, ਤੇ ਤਿਉਹਾਰ ਮਨਾਉਣ ਵਾਸਤੇ ਇੱਥੇ ਸਾਰੀ ਜੋ ਗੱਲਾਂ ਵੀ ਕੀਤੀਆਂ ਅਸੀਂ, ਸਾਰਿਆਂ ਦੇ ਵਿੱਚ ਉਤਸ਼ਾਹ ਬਹੁਤ ਹੈਗਾ ਰੱਖੜੀ ਨੂੰ ਲੈ ਕੇ। ਤੇ ਇਸ ਤਰ੍ਹਾਂ ਅਸੀਂ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਹਰ ਇੱਕ ਦੁਕਾਨ ਦੇ ਉੱਪਰ ਜੋ ਬਹੁਤ ਰਸ਼ ਹੈ, ਹਰ ਦੁਕਾਨ ਦੇ ਉੱਪਰ ਅਸੀਂ ਆਪਣੀ ਰੀਚ ਕਰ ਰਹੇ ਹਾਂ। ਹੁਣ ਬਿੱਲੂ ਦੀ ਹੱਟੀ ਤੇ ਆ ਕੇ ਗਏ ਸੀਗੇ ਤੇ ਬਿੱਲੂ ਦੀ ਹੱਟੀ ਤੇ ਵੀ ਤੁਹਾਨੂੰ ਦਿਖਾਇਆ, ਗੋਲ ਗੱਪਿਆਂ ਦੀ ਹੱਟੀ ਵੀ, ਬਾਕੀ ਜੋ ਬਾਜ਼ਾਰਾਂ ਦੇ ਵਿੱਚ ਸਟਾਲ ਲੱਗੇ ਹੋਏ ਆ ਉਹ ਵੀ ਸਾਰੇ ਹਾਊਸਫੁੱਲ ਦੇਖ ਸਕਦੇ ਹੋ ਤੁਸੀਂ। ਤੇ ਕੋਈ ਵੀ ਇੱਕ ਅਜਿਹੀ ਦੁਕਾਨ ਨਹੀਂ ਜਿੱਥੇ ਗਾਹਕ ਨਾ ਹੋਵੇ। ਤੇ ਆਪ ਜੀ ਨੂੰ ਸ਼ੁਭ ਸਮਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ 10:30 ਵਜੇ, ਨਾ ਸੌਰੀ, 1:30 ਮਿੰਟ ਤੋਂ ਜੋ ਸਮਾਂ ਸ਼ੁਰੂ ਹੋਣਾ, ਹੋ ਕੀ ਹਾਲ ਹੈ ਜੀ? 1:30 ਮਿੰਟ ਤੋਂ ਜੋ ਸਮਾਂ ਸ਼ੁਰੂ ਹੋਣਾ ਤੇ ਉਸ ਤੋਂ ਬਾਅਦ 8:30 ਵਜੇ ਤੱਕ ਦਾ ਇਹ ਸਮਾਂ ਹੈ। 8:30 ਵਜੇ ਪੰਚਕ ਲੱਗਣੀ ਹੈ ਤਾਂ ਉਸ ਤੋਂ ਪਹਿਲਾਂ ਹੀ ਇਹ ਰੱਖੜੀ ਭੈਣਾਂ 1:30 ਮਿੰਟ ਦੁਪਹਿਰ ਤੋਂ 8:30 ਵਜੇ ਰਾਤ ਤੱਕ ਬੰਨ੍ਹ ਸਕਦੇ ਹੋ। ਬਹੁਤ ਵਧੀਆ ਸਮਾਂ ਦੇਖ ਸਕਦੇ ਹੋ ਤੁਸੀਂ। ਅਸੀਂ ਭਾਟੀਆ ਕਲਾਥ ਹਾਊਸ ਤੇ ਪਹੁੰਚੇ। ਹਮੇਸ਼ਾ ਦੀ ਤਰ੍ਹਾਂ ਰੱਖੜੀ ਵਾਲੇ ਦਿਨ ਵੀ ਬੜੀ ਭਾਰੀ ਭੀੜ ਹੈ ਜੀ। ਕੀ ਬੜੀ ਕੋਈ ਸੇਲ ਸੂਲ ਦਿੱਤੀ ਹੋਈ ਹੈ ਭਾਟੀਆ ਸਾਹਿਬ?
ਸਪੈਸ਼ਲ ਆਫਰ ਚੱਲਦੀ ਪਈ ਹੈ ਜੀ।
Special offer.
10% ਤੋਂ ਲੈ ਕੇ 50% ਤੱਕ ਲੈਸ ਚੱਲਦੀ ਪਈ ਹੈ, ਅਲੱਗ-ਅਲੱਗ ਵੈਰਾਈਟੀਆਂ ਦੇ ਉੱਤੇ ਅਲੱਗ-ਅਲੱਗ ਰੇਟ ਹੈ।
ਬੰਦਿਆਂ ਦੇ ਵੀ ਹੈਗੀ?
ਸਾਰਿਆਂ ਦੇ ਉੱਤੇ ਲੈਸ ਹੈ, ਸਾਰੇ ਸਟਾਕ ਦੇ ਉੱਤੇ ਲੈਸ ਹੈ 2 ਦਿਨ ਵਾਸਤੇ।
ਕਿਆ ਬਾਤ।
ਬਾਕੀ ਤੁਸੀਂ ਗਾਹਕਾਂ ਨੂੰ ਪੁੱਛੋ।
ਕਿਆ ਬਾਤ ਹੈ ਜੀ। ਹਾਂਜੀ ਭਾਜੀ, ਪਹੁੰਚੇ ਹੋਏ ਹੋ ਸ਼ਾਪਿੰਗ ਕਰਾਉਣ ਇੱਥੇ ਤੇ ਸੇਲ ਦਾ ਵੀ ਫਾਇਦਾ ਲੈ ਰਹੇ ਆ ਰੱਖੜੀ ਤੇ।
ਹਾਂਜੀ, ਹਾਂਜੀ ਭਾਜੀ।
ਕਿਆ ਬਾਤ ਹੈ। ਇਹ ਫਿਰ ਭੈਣ ਲਈ ਸੂਟ ਖਰੀਦ ਰਹੇ ਹੋ ਜਾਂ ਭਾਬੀ ਲਈ?
ਭਾਬੀ ਜੀ ਲਈ ਜੀ।
ਅੱਛਾ, ਅੱਛਾ, ਅੱਛਾ।
ਹਾਂਜੀ।
ठीक है जी, आपने रखड़ी खरीदी? रखड़ी खरीदी? अच्छा, भाई के लिए? कौन सी रखड़ी खरीदी आपने?
ਦੱਸ ਦੇ।
ਦੱਸ ਦੇ, ਧਾਗੇ ਵਾਲੀ ਤੇ ਦੂਜੀ ਮੋਟੂ ਪਤਲੂ ਵਾਲੀ?
ਧਾਗੇ ਵਾਲੀ।
ਧਾਗੇ ਵਾਲੀ, ਅੱਛਾ, ਅੱਛਾ। ਤੇ ਤੁਸੀਂ ਭਾਟੀਆ ਕਲਾਥ ਹਾਊਸ ਤੇ ਭਾਬੀ ਪਹੁੰਚਦੇ ਹੋ, ਕਿਵੇਂ ਲੱਗਦਾ ਇੱਥੇ ਆ ਕੇ ਤੁਹਾਨੂੰ? ਡਿਸਕਾਊਂਟ ਵੀ ਮਿਲਦਾ ਇੱਥੇ?
ਠੀਕ ਲੱਗਦਾ ਜੀ।
ਠੀਕ ਲੱਗਦਾ। ਹਮੇਸ਼ਾ ਇੱਥੇ ਹੀ ਲੈਂਦੇ ਕੱਪੜੇ?
ਨਹੀਂ ਜੀ, ਹਮੇਸ਼ਾ ਤਾਂ।
ਅੱਛਾ, ਫਸਟ ਟਾਈਮ ਆਏ ਹੋ?
ਹਾਂ।
ਕਿਆ ਬਾਤ।
ਫਸਟ ਟਾਈਮ ਆਏ।
ਦੁਕਾਨ ਤਾਂ ਵੈਸੇ ਅੱਛੀ ਲੱਗਦੀ ਹੈ।
ਹਾਂਜੀ, ਹਾਂ।
ਵੈਰਾਈਟੀ ਪਈ ਹੈ ਹਰ ਤਰ੍ਹਾਂ ਦੀ।
ਹਾਂਜੀ।
ਔਰ ਸੇਲ ਆਫਰ ਵੀ ਦਿੱਤੀ ਹੋਈ ਹੈ, ਸੇਲ ਵੀ ਸਮਝ ਲਓ, ਤੁਸੀਂ ਸੇਲ ਦਾ ਵੀ ਲਾਭ ਲਓ।
ਜ਼ਰੂਰ ਜੀ।
ਹਾਂਜੀ। ਤੇ ਦੇਖ ਸਕਦੇ ਹੋ ਤੁਸੀਂ ਤੇ ਬਹੁਤ ਹੀ ਚਿਹਰੇ ਮੁਸਕਰਾ ਰਹੇ ਆ ਸਾਰੇ, ਕਹਿ ਸਕਦੇ ਹੋ। ਕਿਵੇਂ ਦਾ ਤਿਉਹਾਰ ਰਿਹਾ ਭਾਜੀ ਇਸ ਵਾਰ?
ਵਧੀਆ ਜੀ।
ਵਧੀਆ ਰਿਹਾ ਜੀ।
ਮਹਾਰਾਜ ਦੀ ਹਮੇਸ਼ਾ ਹੀ ਕਿਰਪਾ।
ਕਿਆ ਬਾਤ।
ਇਲਾਕਾ ਨਿਵਾਸੀਆਂ ਦਾ ਸਹਿਯੋਗ ਹੈ, ਜਿਹੜੇ ਪਿਛਲੇ 50 ਸਾਲ ਤੋਂ ਵੱਧ ਸਮੇਂ ਤੋਂ ਜਿਹੜਾ ਸਹਿਯੋਗ ਦੇ ਰਹੇ ਸਾਨੂੰ ਔਰ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ ਸਾਨੂੰ।
ਮੈਂ ਕਹਿ ਸਕਦਾ ਕਿ ਵੀ ਪਹਿਲਾਂ ਤੁਹਾਡੇ ਫਾਦਰ ਸਾਹਿਬ ਸੀਗੇ ਇੱਥੇ, ਦੂਸਰੀ ਪੀੜ੍ਹੀ, ਦੋਵੇਂ ਭਰਾ ਹੋ ਗਏ ਜੀ ਇੱਧਰ। ਤੇ ਕੀ ਕਹਿ ਸਕਦੇ ਹੋ ਭਾਜੀ ਤੁਸੀਂ? ਨਾਲ ਨਾਲ ਮੈਨੂੰ ਲੱਗਦਾ ਮਾਡਲਿੰਗ ਵੀ ਸ਼ੁਰੂ ਕਰ ਦਿੱਤੀ ਹੈਗੀ ਹੈ ਤੇ ਹੋਰ।
ਬਹੁਤ ਵਧੀਆ ਲੱਗਦਾ ਗਾਹਕਾਂ ਦਾ ਰਿਸਪਾਂਸ ਦੇਖ ਕੇ, ਤੇ ਰੇਟ ਘੱਟ ਰੱਖੇ ਹੋਏ ਆ, ਬਾਕੀ ਗਾਹਕਾਂ ਨੂੰ ਪਤਾ ਹੀ ਹੈ। ਪਾਰਟੀ ਵੀਅਰ ਸੂਟ, ਬਾਕੀ ਪੱਗਾਂ ਦੇ ਉੱਪਰ ਕੁਆਲਿਟੀ ਵਧੀਆ ਜੀ।
ਪੱਗਾਂ ਦੇ ਉੱਪਰ ਵੀ ਕੋਈ ਡਿਸਕਾਊਂਟ? ਕਿਆ ਬਾਤ ਹੈ, ਤੁਸੀਂ ਬੰਦੇ ਹੀ ਵਧੀਆ, ਦੁਕਾਨ ਵੀ ਵਧੀਆ ਤੁਹਾਡੀ। ਕਿਆ ਬਾਤ ਹੈ। ਦੇਖ ਸਕਦੇ ਹੋ ਹੁਣ ਇਹ ਤੀਸਰੀ ਪੀੜ੍ਹੀ ਵੀ ਮੈਦਾਨ ਦੇ ਵਿੱਚ ਆ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਨੌਜਵਾਨ ਜਿੱਥੇ ਕਾਲਜਾਂ ਦੇ ਵਿੱਚ ਪੜ੍ਹਾਈ ਕਰਦੇ ਆ, ਉੱਥੇ ਇੰਡੀਆ ਦੀ ਟੀਮ ਦੇ ਲਈ ਇਹ ਖੇਡ ਵੀ ਚੁੱਕੇ ਆ ਨੌਜਵਾਨ ਤੇ ਕਈ ਨੈਸ਼ਨਲ ਮੁਕਾਬਲੇ ਵੀ ਖੇਡੇ ਆ ਤੇ ਹੁਣ ਦੁਕਾਨਦਾਰੀ ਵੀ ਸੰਭਾਲ ਰਹੇ ਹੋ ਹਾਕੀ ਦੇ ਮੈਦਾਨ ਦੇ ਨਾਲ, ਕਿਵੇਂ ਦਾ ਲੱਗਦਾ ਹੈਗਾ?
ਮਤਲਬ ਤਿਉਹਾਰਾਂ 'ਚ ਹੀ ਆਂਦਾ ਜੀ।
ਅੱਛਾ, ਤਿਉਹਾਰਾਂ 'ਚ ਪਾਪਾ ਦੀ ਹੈਲਪ ਕਰਦੇ ਆ।
ਹਾਂਜੀ, ਹਾਂਜੀ।
ਕਿਆ ਬਾਤ ਹੈ। ਫਿਰ ਗੇਮ ਲਈ ਸਮਾਂ ਨਹੀਂ ਕੱਢਦੇ ਹੁਣ?
ਨਹੀਂ, ਕੱਢਦੇ ਹਾਂ ਜੀ, ਗੇਮ ਲਾ ਕੇ ਆਏ ਹਾਂ।
ਅੱਛਾ, ਗੇਮ ਲਾ ਕੇ।
ਹਾਂਜੀ।
ਕਿਆ ਬਾਤ ਹੈ। ਤੇ ਕੀ ਡਿਸਕਾਊਂਟ ਦੇ ਰਹੇ ਆ ਇਹਨਾਂ ਨੂੰ? ਜਿਹੜਾ ਕੋਈ ਮਾਰਸ਼ਲ ਦੇਖ ਕੇ ਆਵੇ, ਫਿਰ ਹੋਰ ਡਿਸਕਾਊਂਟ ਦੋਗੇ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਪਰਸੈਂਟ?
ਤੁਹਾਡਾ ਨਾਮ ਲੈ ਦੋ, ਫਿਰ 15% ਕਰ ਦੂੰਗੇ ਜੀ।
ਕਿਆ ਬਾਤ ਹੈ ਜੀ। ਲੋ ਜੀ, ਹੁਣ ਜਿਹੜੇ ਮਾਰਸ਼ਲ ਨਿਊਜ਼ ਦੇ ਦਰਸ਼ਕ ਹੈ, ਉਹ ਇਹ ਨੋਟ ਕਰ ਲੈਣ ਕਿ ਜੇ ਭਾਟੀਆ ਗਲਾਸ ਹਾਊਸ ਤੇ ਆਉਣਗੇ ਤਾਂ ਉਹਨਾਂ ਨੂੰ 15% ਦੀ ਡਿਸਕਾਊਂਟ ਮਿਲੇਗੀ। ਆਓ ਜੀ, ਇੱਥੋਂ ਕੱਪੜੇ ਵੀ ਖਰੀਦੋ ਬਿੱਲੂ ਕੋਲੋਂ ਰੱਖੜੀਆਂ। ਬਾਜ਼ਾਰ ਦੇ ਵਿੱਚ ਰੱਖੜੀਆਂ ਦੀ ਬਹੁਤ ਵੈਰਾਈਟੀ ਆਈ ਹੋਈ ਹੈ ਤੇ ਬਹੁਤ ਹੀ ਖਾਣ ਪੀਣ ਦੀਆਂ ਵਸਤੂਆਂ ਵੀ ਵਧੀਆ ਡਿਸਕਾਊਂਟ ਰੇਟ ਤੇ ਚੱਲ ਰਹੀਆਂ ਹੈਗੀਆਂ ਤੇ ਰੱਖੜੀ ਦੇ ਤਿਉਹਾਰ ਦਾ ਆਨੰਦ ਮਾਣੋ। ਤੇ ਆਪ ਜੀ ਨੂੰ ਫਿਰ ਦੱਸ ਦਈਏ ਕਿ ਵੀ ਜੋ ਰੱਖੜੀ ਦਾ ਤਿਉਹਾਰ ਹੈ, ਉਹ ਐਤਵਾਰ ਨੂੰ ਭੱਦਰਾ ਲੱਗ ਰਹੀ ਹੈ ਰਾਤ ਦੇ 2 ਵੱਜ ਕੇ 21 ਮਿੰਟ ਤੇ, ਜਾਣੀ ਕਿ ਵੀ ਸੋਮਵਾਰ ਦੇ ਤੜਕਸਾਰ 2 ਵੱਜ ਕੇ 21 ਮਿੰਟ ਤੇ ਭੱਦਰਾ ਲੱਗ ਜਾਏਗੀ, ਜੋ ਕਿ ਭੱਦਰਾ ਦੇ ਵਿੱਚ ਰੱਖੜੀ ਬੰਨ੍ਹਣਾ ਨਿਸ਼ੇਧ ਹੈ, ਮਨਾਹੀ ਹੈ, ਜੋ ਕਿ 1 ਵੱਜ ਕੇ 30 ਮਿੰਟ ਤੱਕ ਇਹ ਭੱਦਰਾ ਰਹੇਗੀ। 1:30 ਤੋਂ ਬਾਅਦ 8:30 ਵਜੇ ਤੱਕ ਦਾ ਜੋ ਸਮਾਂ ਹੈਗਾ, ਉਹ ਬਿਲਕੁਲ ਭੈਣਾਂ ਵੱਲੋਂ ਭਾਈਆਂ ਦੇ ਰੱਖੜੀ ਬੰਨ੍ਹਣ ਦਾ ਬਹੁਤ ਸ਼ੁਭ ਸਮਾਂ ਮੰਨਿਆ ਗਿਆ ਹੈਗਾ। ਤੇ ਇਸ ਲਈ ਜੋ ਰੱਖੜੀ ਆ, ਉਹ 1 ਵੱਜ ਕੇ 30 ਮਿੰਟ ਤੋਂ ਬਾਅਦ ਰਾਤ ਸੋਮਵਾਰ 8:30 ਵਜੇ ਤੱਕ ਬੰਨ੍ਹ ਸਕਦੇ ਹੋ ਤੇ 8:30 ਵਜੇ ਪੰਚਕਾਂ ਲੱਗ ਰਹੀਆਂ, ਇਸ ਕਰਕੇ ਉਸ ਦੇ ਦੌਰਾਨ ਵੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਤੇ ਬਹੁਤ ਸਮਾਂ ਹੈਗਾ। ਮਹਿਸੂਸ ਕਰਦੇ ਹਾਂ ਕਿ ਵੀ ਜਿਵੇਂ ਅਸੀਂ ਕੁਰਾਲੀ ਦੇ ਵਿੱਚ ਘੁੰਮ ਕੇ ਆਏ ਹਾਂ, ਸਾਰੇ ਦੁਕਾਨਦਾਰਾਂ ਦੇ ਜਿੱਥੇ ਚਿਹਰੇ ਖਿੜਖੜਾ ਰਹੇ ਨੇ, ਉਸ ਮੁਤਾਬਕ ਜੋ ਇਸ ਵਾਰ ਰਾਖੀ ਦਾ ਤਿਉਹਾਰ ਹੈ, ਬਹੁਤ ਧੂਮਧਾਮ ਦੇ ਨਾਲ ਬਹੁਤ ਲਾਭਦਾਇਕ ਫਲਦਾਈ ਦੇ ਰਿਹਾ, ਕਿਉਂਕਿ ਇਸ ਟਾਈਮ ਜੋ ਲਕਸ਼ਮੀ ਨਾਰਾਇਣ ਯੋਗ ਵੀ ਬਣ ਰਿਹਾ ਤੇ ਹੋਰ ਕਈ ਯੋਗ ਬਣ ਰਹੇ ਨੇ। ਇਸ ਕਰਕੇ ਜੋ ਆਖਰੀ ਸੋਮਵਾਰ ਹੈ, ਉਹ ਮਹਾ ਸੋਮਵਾਰ ਦਾ ਦਿਨ ਹੋਣ ਕਰਕੇ ਸੋਮਵਾਰ ਤੋਂ ਸਾਵਣ ਸ਼ੁਰੂ ਹੋਇਆ ਸੀ, ਸੋਮਵਾਰ ਨੂੰ ਹੀ ਖਤਮ ਹੋ ਰਿਹਾ। ਇਹ ਵੀ ਬਹੁਤ ਵੱਡਾ ਯੋਗ ਹੈ। ਪੰਜ ਸੋਮਵਾਰਾਂ ਦੇ ਨਾਲ ਜੋ ਸਾਉਣ ਦੇ ਸੋਮਵਾਰ ਹੈ, ਉਹ ਪੰਜ ਹੋਏ ਨੇ ਇਸ ਵਾਰ। ਜੇ ਕਿਸੇ ਨੇ, ਜਿਵੇਂ ਕਿ ਵਰਤ ਰੱਖਦੇ ਆ, ਜੇ ਸਾਉਣ ਦੇ ਵਿੱਚ ਚਾਰ ਸੋਮਵਾਰ ਵਰਤ ਨਹੀਂ ਰੱਖਿਆ ਤਾਂ ਉਹ ਪੰਜਵੇਂ ਸੋਮਵਾਰ ਨੂੰ ਵਰਤ ਰੱਖ ਸਕਦਾ। ਇਸ ਦੇ ਨਾਲ ਜਿੱਥੇ ਉਹਨਾਂ ਦਾ ਪੂਰਨਮਾਸ਼ੀ ਦਾ ਵਰਤ ਹੋ ਜਾਏਗਾ, ਉੱਥੇ ਸੋਮਵਾਰ ਦਾ ਵੀ ਵਰਤ ਹੋ ਜਾਵੇਗਾ ਤੇ ਉਹ ਬਹੁਤ ਜੋ ਇਸ ਦੇ ਲਾਭ ਨੇ, ਬਹੁਤ ਚਿਰ ਸਥਾਈ ਨੇ। ਪ੍ਰਮਾਤਮਾ ਦਾ ਨਾਮ ਹੀ ਜੋ ਪਾਰ ਉਤਾਰਨ ਹਾਰਾ ਹੈ ਤੇ ਇਹ ਬਹੁਤ ਸ਼ੁਭ ਯੋਗ ਬਣਦੇ ਨੇ, ਜਿਸ ਦੇ ਨਾਲ ਤੁਹਾਨੂੰ ਜਿੱਥੇ ਧਨ ਲਾਭ, ਤਰੱਕੀ ਦਾ ਯੋਗ ਬਣੇਗਾ, ਉੱਥੇ ਸ਼ਿਵ ਜੀ ਮਹਾਰਾਜ ਦੀ ਕਿਰਪਾ ਵੀ ਤੁਹਾਡੇ ਉੱਪਰ ਜ਼ਰੂਰ ਵਰਸੇਗੀ। ਮਿਲਦੇ ਹਾਂ ਜੀ ਨਵੀਂ ਨਿਊਜ਼ ਦੇ ਨਾਲ। ਧੰਨਵਾਦ।